ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਘੈਂਟ ਜੇ ਬਲੌਗ ਦੇ ਵਿੱਚ। ਹੌਲੀ ਤੇ ਲੋ ਜੀ ਬਾਬਿਓ, ਅੱਜ ਦੇ ਬਲੌਗ 'ਚ ਆਪਾਂ ਨੇ ਟਰੈਕਟਰ ਪਕੜਾਉਣਾ ਮਿਊਜ਼ਿਕ ਸਿਸਟਮ ਫਿੱਟ, ਕਿਉਂਕਿ ਨਗਰ ਕੀਰਤਨ ਆਉਣੇ ਵਾਲਾ ਤੇ ਅੱਠ ਤਰੀਕ ਦਾ, ਅੱਜ ਹੈਗੀ ਆ ਸੋਲਾਂ ਨਹੀਂ ਛੱਬੀ, ਤੇ ਹਾਸਾ ਕਰਦੇ ਗਲਤੀ ਹੋ ਜਾਂਦੀ ਹੈ ਛੋਟੇ। ਤੇ ਸਾਢੇ ਦਸ ਹੋ ਗਏ, ਹੁਣ ਚੱਲੇ ਆ ਡੈਕ ਲਵਾਉਣ। ਪਹਿਲਾਂ ਆਪਣੀ ਨਾ ਕਿਹੜਾ ਸਕੰਜਾ ਹੁੰਦਾ ਟਰਾਲੀ ਪਿੱਛੇ ਪਾਉਣੇ ਵਾਲਾ, ਲਿਫਟ ਉੱਪਰ ਚੱਕਣੇ ਵਾਲਾ, ਟਰਾਲੀ ਹੁੰਦੀ ਛੋਟੀ ਜੀ, ਉਹ ਪਾ ਲਏ ਕਿਸੇ ਦੇ ਘਰਾਂ ਆਪਣੀ। ਤੇ ਐ ਉੱਧਰ ਖੜੀ ਚੱਲ, ਆਪਣਾ ਖੇਤਾਂ ਦਾ ਰਸਤਾ ਨਹੀਂ ਹੈਗਾ, ਉੱਥੇ ਖੜੀ ਆ, ਹੌਲੀ ਜਿਹੀ ਲੰਘਾਈ ਉਹਦੇ ਤੇ। ਤੇ ਚਲੋ ਬਾਬੇ ਹੁਣ ਚੱਲਦੇ ਆ, ਪਹਿਲਾਂ ਟਰਾਲੀ ਪਾ ਲਈ, ਫਿਰ ਮਿਊਜ਼ਿਕ ਸਿਸਟਮ ਘਰ ਤੇ ਚੱਕ ਕੇ ਤੇ ਫਿਰ ਚੱਲਦੇ ਆ ਆਪਾਂ ਸੀਲੋ ਮਾਸਕੋ ਨੂੰ, ਰੋਪੜ ਦੇ ਅੱਧ ਚ। ਤੂੰ ਅਸੀਂ ਹੋ ਜਾਣਾ ਓ ਇੱਧਰ ਮੂੰਹ ਕਰ। ਚਲੋ ਗਾਣੇ ਗੁਣੇ ਲਾ ਲਈਏ ਹੁਣ, ਆਹੀ ਸਪੀਕਰ ਪਰ ਲਵਾਉਂਦੇ ਹੋਏ ਤਾਂ ਫਿਰ ਡੂਮ ਡੂਮ ਬੇਸ ਕਰਾਉਂਦੇ ਆਵਾਂਗੇ। ਹਾਂਜੀ ਲੋ ਜੀ ਬਾਬਿਓ, ਆਪਾਂ ਆਏ ਸੀਗੇ ਮਤਲਬ ਦੁਕਾਨ ਪਰ ਆ ਗਏ ਸੀਗੇ ਤੇ ਹੁਣ ਆਪਾਂ ਲਾਉਣ ਲੱਗੇ ਲਾਈਟਾਂ ਲਾਲ ਤੇ ਨੀਲੀਆਂ, ਹਰੀਆਂ ਹੈ ਨਹੀਂ ਤੇ ਪੀਲੀਆਂ ਹਰੀਆਂ ਲਵਾ ਲੈਣੀਆਂ ਸੀਗੀਆਂ। ਤੇ ਬੇਸ ਖੋਲੀ, ਵੈਸੇ ਪੇਟੀ ਦਾ ਨਾਸ ਵੱਜਿਆ ਹੋਇਆ, ਕੋਈ ਗੱਲ ਨਹੀਂ ਆਪਾਂ ਲਵਾ ਦਾਂਗੇ ਨਵੀਂ ਇਹ ਵੀ ਹੁਣ। ਤੇ ਉਹ ਤਾਂ ਛੋਟੀ ਓ ਲਵਾ ਦੇਣੀ, ਉਰੇ ਤੱਕ ਹੀ ਲਵਾ ਦੇਣੀ, ਪਰ ਡਿਜ਼ਾਈਨਿੰਗ ਐਨ ਘੈਂਟ ਹੋ ਗਈ, ਕਿਹੜੀ ਅੱਜ ਤੱਕ ਕਿਸੇ ਨੇ ਕਰੀ ਨਹੀਂ ਹੈਗੀ। ਅਸੀਂ ਕਾ ਜਾਂਦਾ ਤੂੰ? ਹੋਰ ਅੰਕਲ ਜੀ ਵਧੀਆ? ਤੇ ਅੱਗੇ ਤੁਸੀਂ ਜਾਣਦੇ ਹੋਣੇ, ਪਹਿਲਾਂ ਵੀ ਅੰਕਲ ਨੂੰ ਦੇਖਣਾ ਬਲੌਗਾਂ ਵਿੱਚ, ਆ ਪੂਰੇ ਉਹ ਕੰਮ ਕਰਾਉਣੇ ਆ। ਤੇ ਬਾਕੀ ਬਸ ਹੁਣ ਲਾਈਟਾਂ ਲਾਉਣੇ ਆ ਤੇ ਨਾਲੇ ਆ ਤਾਰਾਂ ਨਵੀਆਂ ਪਾਉਣ ਲੱਗੇ ਆ। ਦੇਖੋ ਬੇਸ ਵਾਲੀ ਵਧੀਆ ਤਾਰ ਐ, ਓਕੇ ਰਿਪੋਰਟ। ਹਾਂਜੀ ਲੋ ਜੀ ਬਾਬੇ, ਆ ਵੀ ਆਪਾਂ ਹੁਣ ਨਵੀਂ ਲਵਾ ਦੇਣੀ ਟੇਪ ਸਾਰੀ, ਭਿੰਡਰਾਂ ਸੰਤਾਂ ਦੀ ਫੋਟੋ। ਤੇ ਹੁਣ ਦੇਖਾਂਗੇ ਸ਼ਾਇਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਲਵਾਵਾਂਗੇ। ਤੇ ਆਹ ਕਰੋ ਚੈੱਕ, ਤੇ ਆ ਵੀ ਦੇਖੋ ਉਰੇ ਤੇ ਪੇਟੀ ਆਪਣੀ ਫਟ ਗਈ ਤੇ ਤਾਂ ਪੇਟੀ ਸਾਰੀ ਖਰਾਬ ਹੋ ਗਈ ਬਾਬੇ, ਤਾਂ ਹੀ ਆਪਾਂ ਨਵੀਂ ਲਵਾਉਣੀ ਆ ਹਨਾ। ਤੇ ਚਲੋ ਨਗਰ ਕੀਰਤਨ ਤੇ ਬਾਅਦ ਦੇਖਦੇ ਆ ਕੀ ਕਰਾਉਣਾ ਇਹਦਾ। ਲੋ ਜੀ ਬਾਬੇ, ਉਹ ਚੈੱਕ ਕਰੋ ਚੈੱਕ ਮੈਕ, ਦੱਸੋ ਫਿਰ ਆਪਾਂ ਵੀ ਲੈ ਲਈਏ। ਉਹ ਆ ਵੀਡੀਓ ਤਾਂ ਔਨ ਕਰ, ਮੇਰੇ ਕੋਲ ਆਈਫੋਨ ਆ ਨਾ ਬਾਬੇ, ਤਾਂ ਕਰਕੇ ਨਹੀਂ ਪਤਾ ਲੱਗਦਾ। ਪਰ ਇਹ ਚ ਇੱਕ ਜਗਾੜ ਆ, ਐਂਡਰਾਇਡ ਚ ਲੱਗੇ ਕਰਨਾ ਇਹ। ਕੱਢੀਆਂ ਬਾਹਰ ਕੱਢੇ, ਆ ਦੇਖੋ ਤਾਰਾਂ ਨਾ ਉਹ ਪਰ ਵਧੀਆ ਏ, ਉਹ ਵੀ ਆਪਣੇ ਰੇਟ 'ਚ ਪੰਜ ਸੌ ਰੁਪਏ ਦੇ ਹੀ ਆ ਬਸ। ਵੀ ਬਾਬੇ ਉਹ ਦੋ ਚ ਤਾਂ ਹੋ ਗਿਆ ਆਪਣੀ ਲਾਈਟਾਂ ਫਿੱਟ, ਤੇ ਇਹਦੇ ਪਰ ਨਾ ਥੋੜਾ ਥੋੜਾ ਕਾਲਾ ਰੰਗ ਫੇਰ ਦਾਂਗੇ। ਤੇ ਤੇ ਆਹ ਰਹਿ ਗਈ ਇੱਕ, ਇਹਦੀ ਤਾਰ ਕੱਢ ਲਈ ਆਪਾਂ ਨੇ, ਕਰੋ ਚੈੱਕ।
ਜਾਲੀ ਲਿਆ।
ਜਾਲੀ ਕੋ ਜਾਲੀ ਕਸੋ ਨਟ।
ਲਾਈਟਾਂ ਤਾਂ ਲਾ ਦਈਏ, ਲਾਈਟਾਂ ਲਾ ਦਈਏ।
ਹੈਂ ਨਾ ਰਹਿਣ ਦਿੰਦੇ ਆ, ਇੱਕ ਚ ਤਿੰਨ ਦੋ ਚ ਬਹੁਤ ਆ।
ਰਹਿਣ ਦਿੰਦੇ ਆ ਫਿਰ ਤੂੰ।
ਉਹ ਚ ਪਾਈ ਵੀ ਇਹ।
ਹੈਂ ਨੈੱਟ ਪਰ ਪਾਉਣਾ YouTube
ਹੂੰ। ਮੇਰੇ ਕੋਲ ਵੀ ਆ ਜੂਗੀ।
ਸਾਰਿਆਂ ਤਾਂ ਹੀ ਤਾਂ ਪਾਉਣਾ ਜੇ ਲੋਕਾਂ ਕੋਲ ਜਾਂਦੀ ਹੈ।
ਸਾਰੀ ਦੁਨੀਆ ਕੋ ਜਾਂਦੀ ਹੈ।
ਹਾਂਜੀ ਲੋ ਜੀ ਬਾਬਿਓ, ਆਪਾਂ ਨੇ ਆਹ ਮਤਲਬ ਕਿ ਤਾਰਤੀ ਫੋਟੋ ਬਾਬਾ ਜੀ ਦੀ ਤੇ ਆਪਾਂ ਨੇ ਰੱਖ ਲਈ ਸਾਂਭ ਕੇ ਮਤਲਬ ਕੀ ਹੈ ਨਾ। ਹਾਂਜੀ ਲੋ ਜੀ ਬਾਬੇ, ਮੀਤ ਬਾਈ ਕੋਲ ਪੁੱਜ ਗਏ ਸੀਗੇ ਤੇ ਕਾਫੀ ਦੇਰ ਹੋ ਗਈ ਬੈਠੇ ਨੂੰ, ਘੰਟਾ ਦੋ ਘੰਟੇ ਹੋ ਚੱਲੇ। ਤੇ ਹੁਣ ਆਏ ਆਪਣੀ ਵਾਰੀ ਤੇ ਚੱਕੋ ਹੁਣ ਟੇਪ ਕਰਾ ਰਹੇ ਆ ਪਿੱਛੇ ਬਲੈਕ ਤੇ ਉੱਪਰ ਥੋੜੀ ਪੱਟੀ ਬਾਅਦ ਚ ਲਾ ਦਾਂਗੇ ਜਿਹੜੀ ਰਹਿ ਗਈ। ਤੇ ਆ ਲੱਗੇ ਹੋਇਆ ਮੁੰਡਾ ਇੱਧਰ ਕੰਮ ਕਰਾ ਰਿਹਾ ਨਾਲ। ਤੇ ਬਾਕੀ ਆਪਾਂ ਦੇਖਦੇ ਇੱਥੇ ਕੀ ਲਿਖਾਉਣਾ, ਕੰਪਿਊਟਰ 'ਚ ਕਢਾ ਕੇ ਇੱਥੇ ਲਿਖਾ ਦਾਂਗੇ ਵੀ ਕੀ ਲਿਖਾਉਣਾ ਹੈ।
ਚੱਲ ਦੇਖਦੇ ਫਿਰ ਇੱਧਰ ਬਾਈ ਲੱਗਿਆ ਕੰਮ।
ਹੋ ਠੀਕ ਆ ਵੀਰੇ?
ਛੱਡ ਦੇ ਵੀਰੇ, ਮੈਂ ਕਰ ਦੇਣੀ।
ਹਾਂਜੀ ਹਾਂਜੀ, ਵਧੀਆ, ਕਿਰਪਾ ਜੀ।
ਠੀਕ ਆ, Okay okay. ਲੋ ਜੀ ਬਾਬੇ, ਉਹ ਲੱਗ ਗਈ ਸਾਰੀ ਟੇਪ ਕਾਲੀ ਤੇ ਉੱਪਰ ਵੀ ਲੱਗ ਗਈ ਆ, ਥੋੜੀ ਜਿਹੀ ਅਲੱਗ ਲੱਗਦੀ ਆ ਪਰ ਉਹੀ ਲੱਗਦੀ ਆ ਹਨਾ। ਤੇ ਕਰੋ ਚੈੱਕ ਇੱਧਰ, ਐਨ ਗੱਲਬਾਤ ਬਣ ਗਈ। ਹੁਣ ਆਪਾਂ ਲਵਾਉਣਾ ਇੱਥੇ ਪੁਰਾਣਾ ਪੰਜਾਬ। ਕੱਢ ਵੀਰੇ ਦਿਖਾ ਪੰਜਾਬ, ਪੁਰਾਣਾ ਪੰਜਾਬ। ਹਾਂ ਠੀਕ ਆ, ਪੀਲੇ ਚ ਲਾ ਵੀਰੇ, ਮੈਂ ਕਹਿੰਦਾ ਕਿਹੜਾ ਲਿਖਿਆ ਨਾ ਪੰਜਾਬ, ਐਂ ਲਾ ਸੇਮ ਟੂ ਸੇਮ।
ਓਕੇ ਆ। ਹੂੰ। ਚਿੱਟਾ ਤੇ ਪੀਲਾ ਹੈ।
ਚਿੱਟਾ ਨਹੀਂ, ਪਹਿਲਾਂ ਚਿੱਟਾ ਕਰੀ ਇਹਨੂੰ ਮਾੜਾ ਜਿਹਾ, ਕਿਹੋ ਜਿਹਾ ਲੱਗੂਗਾ ਪਤਾ ਲੱਗ ਜੂ। ਚਿੱਟੇ ਜਿਹਾ ਕਰਕੇ ਦਿਖਾ ਪਹਿਲਾਂ, ਚਿੱਟਾ ਕਾਲੇ ਪਰ ਚਿੱਟਾ। ਲੋ ਜੀ ਬਾਬੇ, ਉਹ ਆ ਕੱਢਿਆ ਆਪਾਂ ਨੇ ਮੈਪ ਤੇ ਕਰੋ ਚੈੱਕ। ਬਾਕੀ ਤੁਹਾਨੂੰ ਲੱਗਿਆ ਹੋਇਆ ਦੇਖਿਓ ਕਿੰਨਾ ਘੈਂਟ ਲਾਉਂਦਾ ਫਿਰ ਮੀਤ ਬਾਈ ਆਪਣਾ। ਤੇ ਬਾਕੀ ਲਾਉਂਦੇ ਆ ਪਿੱਛੇ, ਥੱਲੇ ਲਿਖ ਦੇਣਾ ਨੈਵਰ ਫੋਰਗੇਟ ਉੱਨੀ ਸੌ ਸੰਤਾਲੀ। ਲੋ ਜੀ ਬਾਬਿਓ, ਦੱਸੋ ਵੀ ਕਿੱਦਾਂ ਲੱਗਦਾ, ਘੈਂਟ ਲੱਗਦਾ? ਤੇ ਬਾਕੀ ਅਜੇ ਲੱਗਣਾ, ਅਜੇ ਪੂਰਾ ਨਹੀਂ ਲੱਗਿਆ ਹੈਗਾ, ਆਪਾਂ ਲਿਖਾਂਗੇ ਬਾਕੀ ਹੋਰ ਵੀ। ਤੇ ਦੇਖੋ ਉਹ ਬਾਅਦ ਚ ਐਡਿਟ ਕਰਦਾ ਹੁਣ ਮੇਰੇ ਹਿਸਾਬ ਨਾਲ ਹਨਾ। ਕਰੋ ਚੈੱਕ ਹੁਣ ਤੇ ਐਨ ਬਣ ਗਈ ਗੱਲਬਾਤ ਐਂਡ ਪੂਰੀ। ਤੇ ਹੁਣ ਇੱਥੇ ਲਿਖਾਂਗੇ ਆਪਾਂ ਨੈਵਰ ਫੋਰਗੇਟ ਉੱਨੀ ਸੌ ਸੰਤਾਲੀ, ਕਿਉਂਕਿ ਸੰਤਾਲੀ ਦੇ ਬਾਅਦ ਹੀ ਆਪਣਾ ਪੰਜਾਬ ਆ ਰਹਿ ਗਿਆ ਸੀਗਾ। ਪਹਿਲਾਂ ਇੱਧਰ ਵਾਲਾ ਸੀਗਾ ਸਾਰਾ, ਦੇਖੋ ਕਿੱਡਾ ਬੜਾ ਪੰਜਾਬ ਸੀਗਾ। ਹੁਣ ਤਾਂ ਮੈਨੂੰ ਲੱਗਦਾ ਤੀਹ ਕੁ ਪਰਸੈਂਟ ਆ ਆਪਣਾ ਪੰਜਾਬ ਪਹਿਲਾਂ ਵਾਲੇ ਪੰਜਾਬ ਦੇ ਮੁਕਾਬਲੇ। ਹੈਂ ਕਿਆ ਹੋਇਆ? ਥੋੜਾ ਐਂ ਟੇਢਾ ਨਹੀਂ ਆਪਾਂ ਲਾਉਣਾ ਗੱਬੇ ਉਹ ਪਰ।
ਪੂਰਾ ਇੱਥੇ ਲਾਉਣਾ ਗੱਬੇ?
ਹਾਂ ਹਾਂ ਟੇਢਾ ਸੋਹਣਾ ਨੀ ਲੱਗਣਾ।
ਮੇਰੇ ਨਾਲ ਸਾਈਡ ਤੋਂ ਲਾਉਣੀ, ਸਾਈਡ ਤੋਂ ਲਾ ਦੀ।
ਸਾਈਡ ਪਾ ਫਿਰ ਇੱਧਰ ਵਾਲੀ ਜਗ੍ਹਾ ਰਹਿ ਜਾਣੀ ਫਾਲਤੂ।
ਸੈਂਟਰ 'ਚ ਲਾਉਣਾ, ਸੈਂਟਰ 'ਚ ਲਾਉਣਾ ਇੰਨਾ।
ਪਰ ਮੇਰੀ ਗੱਲ ਸੁਣ ਬਾਬੇ, ਸਾਈਡ ਪਰ ਲਾ ਕੇ ਲਾਲ ਚੌਵੀ ਤੇ ਸੰਤਾਲੀ ਕੱਢਣਾ ਹੀ ਆਪਾਂ ਨੇ।
ਹਾਂ।
ਇੱਧਰ ਲਾਲ ਦਿਲ ਨਾਲ ਟੁੱਟਿਆ ਹੋਇਆ ਲਾ ਦਈਏ, ਪਰ ਨਹੀਂ ਤੂੰ ਹੀ ਲਾ
ਇੱਥੇ ਉਹ ਆ ਜਾਣਾ ਨਾ, ਇੱਥੇ ਉਹ ਆ ਜਾਣਾ ਉੱਨੀ ਸੌ ਸੰਤਾਲੀ, ਉਹ ਤਾਂ ਐਂ ਕਹਿੰਦੇ ਐਸਾ ਐ।
ਫਿਰ ਆ ਕਿਹੜੀ ਜਗ੍ਹਾ ਫਾਲਤੂ ਵੱਜ ਜਾਣੀ।
ਸਾਈਡ ਤੋਂ ਕੋਈ ਨਹੀਂ ਬਣੂ।
ਇੱਥੇ ਕੁਛ ਹੋਰ ਲਾ ਦਾਂਗੇ, ਚੱਲ ਤੂੰ ਕਰ ਦੇ।
ਤਾਂ ਬੜਾ ਹੀ ਲਾ ਫਿਰ ਕਾਹਨੂੰ। ਠੀਕ ਆ ਅੱਡਾ ਸਤਾਈ ਇੰਚ ਦਾ ਹੀ ਕਰ ਦਿੰਦੇ ਆ।
ਹਾਂ ਹਾਂ
ਇੱਧਰ ਨੂੰ ਆਨਾ।
ਇੱਧਰ ਨੂੰ ਕਿੱਡੇ ਕਿੱਡੇ ਅੱਖਰ ਕਰੂੰਗਾ?
ਥੱਲੇ ਨਹੀਂ ਕਰਦਾ ਵੀਰੇ, ਮਾੜਾ ਜਿਹਾ ਪੰਜ ਕਰ ਦੇ।
ਪੰਜ ਕਰ ਦਿੰਦੇ ਨਾ।
ਪੰਜ ਹਾਂ, ਇੱਧਰ ਤੇ ਕਿੱਡਾ ਕਰੂੰਗਾ? ਅੱਛਾ ਪੰਜ ਪੰਜ ਆਜੂ ਪੂਰਾ ਹੂੰ ਇੱਥੇ ਨੈਵਰ ਆਜੂ ਲਿਖਿਆ ਆ।
ਸਾਰੀ। ਹਾਂ ਹਾਂ।
ਚੱਲ ਫਿਰ ਐਵੇਂ ਦਾ ਕੱਢਾਂਗੇ ਬਾਬੇ। ਉਹ ਲਾਲ ਰੰਗ ਦਾ ਉੱਨੀ ਸੌ ਸੰਤਾਲੀ ਤੇ ਇੱਧਰ ਚਿੱਟੇ ਕਲਰ ਦਾ ਨੈਵਰ ਫੋਰਗੇਟ।
ਆ ਦੇਖੋ, ਆਹ ਕੀ ਹੈ ਜਿਹੜੀ?
ਉਹ ਫਟੀ ਨਹੀਂ ਹੋਈ ਹੈਗੀ, ਟੇਪ ਆ ਇਹ।
ਅੱਛਾ।
ਆਹ ਦੇ ਉੱਤਰ ਜਾਣੀ ਹੈ ਤਾਂ ਇਹ ਲਵਾ ਕੇ ਲੈ ਕੇ ਆਂਦੀ ਅੱਜ। ਆਹ ਦੇ ਪਿੱਛੇ ਕਰਾਈ ਨੀ ਟੇਪ, ਕੈਂਟ ਲਾਦੀ ਪਿੱਛੇ ਅੱਜ।
ਹੂੰ ਹੂੰ
ਨਵਾਂ ਨਵਾਂ ਬਣ ਗਿਆ ਨਾ ਹੈ, ਲਾਦਾ ਨਵਾਂ।
ਨਵਾਂ ਲੱਗਦਾ ਐਨ।
ਲੋ ਜੀ ਬਾਬੇ, ਕਰੋ ਚੈੱਕ ਤੇ ਦੱਸਿਓ ਕਿਦਾਂ ਲੱਗਿਆ ਹਨਾ ਅੱਜ ਦਾ ਬਲੌਗ। ਤੇ ਅੱਜ ਦੇ ਬਲੌਗ ਵਿੱਚ ਬਸ ਇੰਨਾ ਹੀ। ਤੇ ਲੋ ਜੀ ਬਾਬਿਓ, ਥੱਲੇ ਵੀ ਆਪਾਂ ਹੁਣ ਲਾਈਟਾਂ ਲੂਟਾਂ ਐਨ ਕਰਾਂਗੇ ਲੋਟ। ਦਿਖਾਉਣਾ ਮੈਂ ਇੱਕ ਮਿੰਟ, ਇਹ ਸੋਚ ਆਪਾਂ ਚੱਕ ਲਈਏ। ਆ ਵੀ ਆਪਾਂ ਐਨ ਕਰ ਦਾਂਗੇ ਲੋਟ ਹਨਾ, ਤੇ ਇਹ ਵੀ ਬਲਿੰਕ ਕਰੇ ਕਰੂੰਗਾ। ਡੱਬੀ ਆਪਾਂ ਲੈ ਕੇ ਆਏ ਹੋਏ ਲਾ ਦੇਣੀ। ਤੇ ਬਾਕੀ ਹੁਣ ਕਮੈਂਟ ਕਰਕੇ ਦੱਸ ਦਿਓ ਕੀ ਘਾਟ ਆ ਹਨਾ। ਤੇ ਬਾਕੀ ਲਾਈਟ ਐਚ ਵੀ ਲਾਤੀਆਂ ਬਲੂ ਤੇ ਨੀਲੀਆਂ, ਉਹ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਸਾਰਾ ਦੱਸਾਂਗੇ। ਹੁਣ ਹੋ ਗਿਆ ਹਨੇਰਾ ਤੇ ਓਕੇ ਬਾਬਿਓ, ਮਿਲਦੇ ਤੁਹਾਨੂੰ ਕਿਸੇ ਹੋਰ ਨਵੇਂ ਘੈਂਟ ਜਿਹੇ ਬਲੌਗ ਦੇ ਵਿੱਚ।